ਸਤਿ ਸ਼੍ਰੀ ਅਕਾਲ ਦੋਸਤੋ, 2400 ਸਕੁਅਰ ਫੁੱਟ ਦੀ ਕੋਠੀ ਲੈ ਕੇ ਹਾਜ਼ਰ ਹਾਂ ਜੀ ਤੁਹਾਡੇ ਵਾਸਤੇ। 1400 ਏਰੀਆ ਇਹਦੇ ਥੱਲੇ ਬਣਿਆ ਹੋਇਆ ਜੀ ਤੇ 1000 ਸਕੁਅਰ ਫੁੱਟ ਏਰੀਆ ਉੱਪਰ ਬਣਿਆ ਹੋਇਆ ਜੀ। 35 ਬਾਈ 40 ਦੇ ਏਰੀਆ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਜੀ। ਬਹੁਤ ਬਹੁਤ ਸੋਹਣੇ ਚੌਰਸ ਜਿਹੇ ਪਲਾਟ ਦੇ ਵਿੱਚ ਇਹ ਕੋਠੀ ਬਣੀ ਹੈ ਜੀ। ਤੇ ਤੁਹਾਨੂੰ ਦਿਖਾਵਾਂਗੇ ਸਾਰੀ ਕੋਠੀ ਅੰਦਰ ਤੋਂ ਵੀ, ਬਹੁਤ ਸੋਹਣੀ ਪਲੈਨਿੰਗ ਹੈ ਜੀ। ਸਾਰਾ ਨਕਸ਼ਾ ਤੁਸੀਂ ਅੰਦਰ ਤੋਂ ਦੇਖ ਸਕਦੇ ਹੋ, ਬਾਹਰੋਂ ਵੀ ਜੀ। ਤੇ ਕਾਫੀ ਡਿਜ਼ਾਈਨ ਪਵਾਏ ਨੇ ਮਾਲਕ ਨੇ ਆਰਕੀਟੈਕਟ ਭਰਾ ਨੂੰ ਕਹਿ ਕੇ, ਤੇ ਬਾਈ ਦਾ ਨੰਬਰ ਵੀ ਦੇਵਾਂਗੇ ਜੋ ਆਰਕੀਟੈਕਟ ਭਰਾ ਨੇ, ਨੈਕਸਟ ਆਰਕੀਟੈਕਟ ਤਲਵੰਡੀ ਸਾਬੋ ਵੱਲੋਂ ਡਿਜ਼ਾਈਨ ਕੀਤੀ ਗਈ ਹੈ ਜੀ ਸਾਰੀ ਕੋਠੀ। ਆਹ ਦੇਖੋ, ਸਾਈਡ ਤੇ ਵਾਸ਼ਰੂਮ ਵੀ ਕੱਢੇ ਹੋਏ ਨੇ ਜੀ, ਅੰਦਰ ਵੀ ਵਾਸ਼ਰੂਮ ਅਟੈਚ ਨੇਗੇ ਜੋ ਰੂਮਾਂ ਦੇ ਨਾਲ ਨੇ। ਤੇ ਉਧਰ ਦੇਖੋ ਆਰਜੀ ਕਿਚਨ ਹੈਗਾ, ਜੋ ਆਪਾਂ ਹਰ ਇੱਕ ਕੋਠੀ ਤੇ ਦੇਖਦੇ ਹਾਂ, ਸਾਈਡ ਤੇ ਕਿਚਨ ਦੇ ਨਾਲ ਅਟੈਚ ਹੁੰਦਾ। ਤੇ ਆਪਾਂ ਕੋਠੀ ਦੇ ਅੰਦਰ ਤੁਹਾਨੂੰ ਲੈ ਕੇ ਜਾਵਾਂਗੇ। ਪੂਰੀ ਸੋਹਣੀ ਪਲੈਨਿੰਗ ਹੈ ਜੀ ਸਾਰੀ ਕੋਠੀ ਦੀ। ਤੇ ਉੱਪਰ ਇੱਕ ਚੀਜ਼ ਤੁਸੀਂ ਜ਼ਰੂਰ ਦੱਸਣਾ, ਆਹ ਜੋ ਫਰੰਟ ਦੇ ਉੱਤੇ ਲੱਗਣ ਵਾਲੀ ਹੈ ਜਾਲੀ ਜਾਂ ਪਾਵੇ, ਇੱਥੇ ਕੀ ਆਉਣਾ ਚਾਹੀਦਾ, ਕੀ ਤੁਹਾਡਾ ਸੁਝਾਅ ਹੈ? ਇੱਥੇ ਹਜੇ ਤੱਕ ਪੈਂਡਿੰਗ ਹੈ ਕੰਮ, ਤੇ ਇਹ ਤੁਸੀਂ ਦੱਸਣਾ ਜ਼ਰੂਰ ਕਮੈਂਟਾਂ 'ਚ। ਤੇ ਸਾਰੀ ਕੋਠੀ ਤੁਹਾਨੂੰ ਅੰਦਰ ਤੋਂ ਦਿਖਾਉਣੇ ਆ। ਬਹੁਤ ਵਧੀਆ 12 ਬਾਈ 13 ਦੇ ਰੂਮ ਨੇ ਜੀ ਇਹਦੇ 'ਚ, ਤੇ ਬਹੁਤ ਵਧੀਆ ਪਲੈਨਿੰਗ ਨਾਲ ਤਿਆਰ ਕੀਤੀ ਹੋਈ ਕੋਠੀ ਹੈ। ਬਾਕੀ ਤੁਸੀਂ ਆਪ ਹੀ ਦੱਸ ਦੇਣਾ ਦੋਸਤੋ ਵੀ ਕਿੱਦਾਂ ਲੱਗੀ ਤੁਹਾਨੂੰ ਸਾਰੀ ਕੋਠੀ। ਤੇ ਇਹ ਘੱਟੋ ਘੱਟ ਜੋ ਸੜਕ ਹੈਗੀ, ਸੜਕ ਦੇ ਨਾਲੋਂ ਇਹ ਘੱਟੋ ਘੱਟ 8 ਫੁੱਟ ਉੱਚੀ ਚੱਕ ਕੇ ਬਣਾਈ ਹੋਈ ਹੈ। ਭਰਤ ਕਾਫੀ ਪਈ ਹੈ ਤੇ ਲੁੱਕ ਬਹੁਤ ਸੋਹਣੀ ਦਿੰਦੀ ਹੈ ਕੋਠੀ ਫਰੰਟ ਤੋਂ ਜਦੋਂ ਆਪਾਂ ਸੜਕ ਤੋਂ ਨਜ਼ਰ ਮਾਰਦੇ ਹਾਂ। ਤੇ ਆਜੋ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਕੋਠੀ ਦੇ। ਤੇ ਇੱਥੇ ਸਟੈਪ ਦਿੱਤੇ ਹੋਏ ਨੇ ਬਾਹਰਲੇ ਪਾਸੇ ਪੋਰਚ ਵਾਲੀ ਸਾਈਡ ਤੋਂ। ਤੇ ਜਿੰਨਾ ਵੀ ਕੰਮ ਹੋਇਆ ਕੋਠੀ ਦਾ ਤੁਸੀਂ ਆਪਣੇ ਅੱਖੀਂ ਦੇਖ ਲਿਓ। ਪਲਾਸਟਰ ਹੋਇਆ ਹੋਇਆ ਜੀ। ਜਿਹੜਾ ਨੀਚੇ ਵਾਲਾ ਫਲੋਰ ਹੈ, ਇਹਦੇ ਤੇ ਪੱਥਰ ਵੀ ਲੱਗਿਆ ਹੋਇਆ ਹੈ। ਉੱਪਰ ਵੀ ਜੋ ਕੰਮ ਰਹਿੰਦਾ ਹੁਣ, ਬਾਈ ਹੋਰੀ ਕਹਿੰਦੇ ਝੋਨਾ ਲਾਉਣ ਲੱਗ ਗਏ ਸੀ। ਤੇ ਆਜੋ ਦਿਖਾਉਂਦੇ ਆ ਤੁਹਾਨੂੰ। ਆਪਾਂ ਅੰਦਰ ਐਂਟਰ ਹੋਏ ਹਾਂ ਜੀ। ਸਾਈਡ ਤੇ ਜੋ ਸੱਜੇ ਪਾਸੇ ਆ, ਇਹ ਡਰਾਇੰਗ ਰੂਮ ਦਾ 12 ਬਾਈ 13 ਦਾ ਰੂਮ ਆ ਗਿਆ ਜੀ, ਇੱਕ ਡਰਾਇੰਗ ਰੂਮ, ਤੇ ਜਿਹਦਾ ਇੱਕ ਗੇਟ ਬਾਹਰ ਨੂੰ ਹੈ ਪੋਰਚ ਦੇ ਵਿੱਚ, ਤੇ ਵਿੰਡੋ ਸਾਈਡ ਤੇ ਰੱਖੀ ਹੋਈ ਹੈ ਜੀ। ਜਿੱਧਰਲੇ ਪਾਸੇ ਤੁਹਾਨੂੰ ਵਾਸ਼ਰੂਮ ਦਿਖਾਏ ਸੀ ਆਪਾਂ ਸਾਈਡ ਦੇ ਉੱਤੇ। ਤੇ ਹੁਣ ਫਸਟ ਬੈੱਡਰੂਮ ਦੇ ਵਿੱਚ ਆਪਾਂ ਗਰਾਊਂਡ ਫਲੋਰ ਤੇ ਆ, ਫਸਟ ਬੈੱਡਰੂਮ ਦੇ ਵਿੱਚ ਆਪਾਂ ਐਂਟਰ ਹੋਏ ਹਾਂ ਜੀ। ਇਹ ਵੀ ਸੀਮਿਤ ਜਿਹੇ ਏਰੀਏ 'ਚ ਹੈ, ਥੱਲੇ ਪੱਥਰ ਲੱਗਿਆ ਹੋਇਆ, ਇਹਦੇ 'ਚ ਪਲਾਸਟਰ ਹੋਇਆ ਹੋਇਆ ਸਾਰਾ। ਇਹਦੇ 'ਚ ਵੀ ਇੱਕ ਵਿੰਡੋ ਦਿੱਤੀ ਹੋਈ ਹੈ ਸਾਈਡ ਤੇ। ਤੇ ਬਹੁਤ ਸੋਹਣਾ ਨਕਸ਼ਾ ਬਾਈ। ਤੁਸੀਂ ਵੀ ਅਗਰ ਆਪਣੇ ਮਕਾਨ ਦਾ ਨਕਸ਼ਾ ਬਣਵਾਉਣਾ ਚਾਹੁੰਦੇ ਹੋ ਤਾਂ ਕੰਟੈਕਟ ਕਰ ਸਕਦੇ ਹੋ ਬਾਈ ਹੋਰਾਂ ਨਾਲ, ਬਹੁਤ ਸੋਹਣੇ ਨਕਸ਼ੇ ਦੀਆਂ ਕੋਠੀਆਂ ਬਣਾਉਂਦੇ ਨੇ। ਤੇ ਆ ਜਾਓ, ਇੱਧਰ ਤੁਹਾਨੂੰ ਦਿਖਾਉਣੇ ਆ ਜੀ ਹੁਣ ਆਪਾਂ ਕਿਚਨ ਦਾ ਏਰੀਆ। ਕਿਚਨ ਵੀ ਬਾਈ ਵਧੀਆ, ਕਹਿਣ ਦਾ ਮਤਲਬ ਵੀ ਬਹੁਤ ਸੀਮਿਤ ਜਿਹੇ ਏਰੀਏ ਦੇ ਵਿੱਚ ਹੈਗਾ। ਤੇ ਇਹ ਵੀ ਬਾਈ ਘੱਟੋ ਘੱਟ 8 ਬਾਈ 12 ਦੇ ਏਰੀਏ ਦੇ ਵਿੱਚ ਹੈਗਾ। ਤੇ ਆਜੋ ਤੁਹਾਨੂੰ ਦਿਖਾਉਣੇ ਆ, ਜੋ ਆਪਾਂ ਬਾਹਰੋਂ ਦੇਖ ਰਹੇ ਸੀ ਕਿਚਨ, ਉਹ ਨੀਵਾਂ ਰੱਖਿਆ ਹੋਇਆ ਥੋੜ੍ਹਾ ਜਿਹਾ, ਉਹ ਆ ਗਿਆ ਜੀ ਆਰਜੀ ਕਿਚਨ ਆਪਾਂ ਰੱਖਦੇ ਹੁੰਦੇ ਹਾਂ ਬਾਹਰਲੇ ਪਾਸੇ। ਤੇ ਇੱਕ ਫਸਟ ਬੈੱਡਰੂਮ ਆ ਗਿਆ ਜੀ ਇੱਧਰਲੇ ਪਾਸੇ। ਆਪਾਂ ਗਰਾਊਂਡ ਫਲੋਰ ਦੇ ਉੱਤੇ ਆ। ਇੱਕ ਆਹ ਬੈੱਡਰੂਮ ਆ ਗਿਆ, ਇਹਦੀ ਵਿੰਡੋ ਇੱਕ ਬਾਹਰਲੇ ਪਾਸੇ ਨੂੰ ਹੈ, ਕਿਚਨ ਵਾਲੇ ਪਾਸੇ ਨੂੰ, ਤਾਂ ਜੋ ਇੱਧਰ ਵਿਹੜੇ 'ਚ ਨਿਗਾਹ ਵੀ ਵੱਜ ਸਕੇ, ਉੱਧਰ ਕਿਚਨ ਵਾਲੇ ਪਾਸੇ ਵੀ। ਤੇ ਇੱਕ ਇਹਦੇ 'ਚ ਡਰੈਸਿੰਗ ਰੂਮ ਆ ਗਿਆ ਜੀ, ਤੇ ਇੱਕ ਵਾਸ਼ਰੂਮ ਆ ਗਿਆ ਜੀ। ਤੇ ਵਾਸ਼ਰੂਮ ਵੀ ਕਾਫੀ ਵੱਡੇ ਰੱਖੇ ਹੋਏ ਨੇ। ਤੇ ਉੱਪਰ ਵਾਲੇ ਫਲੋਰ ਤੇ ਵੀ ਤੁਹਾਨੂੰ ਦਿਖਾਵਾਂਗੇ, ਉੱਥੇ ਵੀ ਵਾਸ਼ਰੂਮ ਕਾਫੀ ਵੱਡਾ ਹੈਗਾ।
ਤੇ ਬਹੁਤ ਸੋਹਣਾ ਨਕਸ਼ਾ ਬਾਈ ਹੋਰਾਂ ਨੇ ਤਿਆਰ ਕੀਤਾ ਤੇ ਉਨੇ ਹੀ ਸੋਹਣੇ ਬਾਈ ਹੋਰਾਂ ਨੇ, ਜੋ ਮਿਸਤਰੀ ਨੇ, ਜੋ ਠੇਕੇਦਾਰ ਭਰਾ ਨੇ, ਉਹਨਾਂ ਨੇ ਸੋਹਣਾ ਕੰਮ ਕੀਤਾ ਜੀ। ਸਾਰੀ ਕੋਠੀ ਦੇ ਬਾਹਰੋਂ ਤੁਸੀਂ ਡਿਜ਼ਾਈਨ ਦੇਖੇ ਨੇ। ਤੇ ਇੱਕ ਬਾਈ ਹੋਰੀ ਕਹਿੰਦੇ ਸੀਗੇ ਵੀ ਜਿਹੜਾ ਮਕਾਨ ਮਾਲਕ ਭਰਾ ਨੇ, ਇਹਨਾਂ ਨੇ ਇਹਦੇ 'ਚ ਕੋਠੀ 'ਚ ਡਿਜ਼ਾਈਨ ਕਾਫੀ ਰਖਾਏ ਨੇ। ਤੇ ਆਹ ਏਰੀਆ ਆ ਗਿਆ ਜੀ, ਆਹ ਦੇਖੋ ਇੱਧਰ ਪੂਜਾ ਰੂਮ ਦਾ ਏਰੀਆ ਆ ਗਿਆ ਜੀ, 4 ਬਾਏ 6 ਦਾ ਇਹ। ਤੇ ਨਾਲ ਆਪਾਂ ਇੱਧਰੋਂ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਫਸਟ ਫਲੋਰ ਦੇ ਉੱਤੇ। ਤੇ ਪੌੜੀਆਂ ਵੀ ਤਿਆਰ ਨੇ ਜੀ, ਪੱਥਰ ਵਗੈਰਾ ਲੱਗ ਕੇ। ਹਜੇ ਸਫਾਈ ਥੋੜ੍ਹੀ ਜਿਹੀ ਘੱਟ ਹੋਈ ਸੀ ਕੋਠੀ ਦੇ ਵਿੱਚ। ਤੇ ਦੋਸਤੋ, ਜਦੋਂ ਕੋਠੀ ਕੰਪਲੀਟ ਹੋ ਗਈ, ਆਪਾਂ ਤੁਹਾਨੂੰ ਉਦੋਂ ਵੀ ਵੀਡੀਓ ਦਿਖਾਵਾਂਗੇ, ਜਦੋਂ ਬਾਹਰ ਜਾਲੀ ਜਾਂ ਪਾਵੇ ਵਗੈਰਾ ਲੱਗ ਗਏ ਤੇ ਸਾਰੀ ਕੋਠੀ ਪੇਂਟ ਵੀ ਕਰਾਉਣੀ ਹੈ ਭਰਾ ਹੋਰੀ ਕਹਿੰਦੇ। ਤੇ ਹੁਣ ਇੱਕ ਵਾਰੀ ਝੋਨੇ ਦਾ ਕਰਕੇ ਕੰਮ ਕਾਰ ਚੱਲ ਰਿਹਾ ਸੀ ਤੇ ਤਾਂ ਕਰਕੇ ਕੰਮ ਰੋਕਤਾ ਸੀਗਾ। ਤੇ ਆਪਾਂ ਸੋਚਿਆ ਵੀ ਚਲੋ ਤੁਹਾਨੂੰ ਸਾਰੀ ਕੋਠੀ ਆਪਾਂ ਵਿੱਚੋਂ ਦਿਖਾ ਦਈਏ ਇੱਕ ਵਾਰੀ ਤੇ ਬਾਹਰੋਂ ਵੀ ਦਿਖਾ ਦਈਏ। ਆਪਾਂ ਉੱਪਰਲੇ ਫਲੋਰ ਤੇ ਆ ਗਏ ਜੀ, ਉਹ ਫਸਟ ਫਲੋਰ ਹੈ ਤੇ ਇਹਦੇ 'ਚ ਫਸਟ ਬੈੱਡਰੂਮ ਆ ਗਿਆ ਜੀ। ਇਹ ਵੀ 12 ਬਾਏ 13 ਦੇ ਬੈੱਡਰੂਮ ਨੇਗੇ ਉੱਪਰ ਵੀ। ਤੇ 35 ਬਾਏ 40 ਦੇ ਏਰੀਏ ਦੇ ਵਿੱਚ, ਬਹੁਤ ਸੀਮਤ ਜਿਹੇ ਏਰੀਏ 'ਚ ਕੋਠੀ ਬਣੀ ਹੋਈ ਹੈ ਜੀ ਤੇ ਬਹੁਤ ਘੈਂਟ ਤਰੀਕੇ ਨਾਲ। ਇੱਕ ਇਹਦੇ 'ਚ ਤੁਹਾਨੂੰ ਇਹ ਪੋਰਸ਼ਨ ਦੇ ਵਿੱਚ ਹੋਰ ਚੀਜ਼ ਦਿਖਾਵਾਂਗੇ। ਇੱਧਰ ਇੱਕ ਡਰੈਸਿੰਗ ਰੱਖਿਆ ਹੋਇਆ ਜੀ ਫਸਟ ਫਲੋਰ ਦੇ ਉੱਤੇ, ਜੋ ਪਹਿਲਾ ਬੈੱਡਰੂਮ ਹੈ ਇਹਦੇ ਨਾਲ, ਇਹਦੇ 'ਚ ਇਕੱਲਾ ਡਰੈਸਿੰਗ ਅਟੈਚ ਹੈ ਤੇ ਡਰੈਸਿੰਗ ਰੂਮ ਅਟੈਚ ਹੈ ਜੀ। ਤੇ ਉੱਧਰ ਆਪਾਂ ਲੈ ਕੇ ਚੱਲਦੇ ਹਾਂ, ਆਹ ਤੁਹਾਨੂੰ ਲੌਬੀ ਦਾ ਏਰੀਆ ਆ ਗਿਆ ਉੱਪਰਲੇ ਪਾਸੇ, ਤੇ ਉੱਧਰ ਦੂਜੇ ਬੈੱਡਰੂਮ ਦੇ ਵਿੱਚ ਲੈ ਕੇ ਚੱਲਦੇ ਹਾਂ। ਇਹ ਬੈੱਡਰੂਮ ਦੇ ਵਿੱਚ ਇੱਕ ਡਰੈਸਿੰਗ ਤੇ ਉਹ ਤੁਹਾਨੂੰ ਦਿਖਾਉਣੇ ਆ, ਤੇ ਇੱਕ ਵਾਸ਼ਰੂਮ ਤੇ ਇੱਕ ਬਾਹਰ ਨੂੰ ਗੇਟ ਰੱਖਿਆ ਹੋਇਆ ਜੀ। ਆਹ ਦੇਖੋ, ਆਹ ਬਾਹਰ ਨੂੰ ਗੇਟ ਰੱਖਿਆ ਹੋਇਆ, ਜੋ ਬਾਲਕੋਨੀ ਆ ਗਈ। ਬਾਲਕੋਨੀ ਤੇ ਇਹ ਜਾਲੀ ਜਾਂ ਪਾਵੇ ਲੱਗਣ ਵਾਲੇ ਰਹਿੰਦੇ ਆ, ਉਹ ਤੁਸੀਂ ਸੁਝਾਅ ਜ਼ਰੂਰ ਦਿਓ ਵੀ ਕੀ ਲੱਗਣਾ ਚਾਹੀਦਾ। ਬਾਈ ਵੀ ਹੋਰੀ ਵੀ ਕਹਿੰਦੇ, ਜੋ ਮਕਾਨ ਮਾਲਕ ਨੇ, ਥੋੜ੍ਹੇ ਥੋੜ੍ਹੇ ਦੁਚਿੱਤੀ 'ਚ ਨੇ, ਆਰਕੀਟੈਕਟ ਭਰਾ ਵੀ ਕਹਿੰਦੇ ਸੀ, ਮਿਸਤਰੀ ਭਰਾ ਵੀ, ਵੀ ਆਪਾਂ ਇੱਥੇ ਕੀ ਲਾਈਏ। ਇੱਧਰ ਆ ਗਿਆ ਬਈ ਡਰੈਸਿੰਗ ਰੂਮ, ਤੇ ਜੋ ਆਹ ਫਸਟ ਫਲੋਰ ਦੇ ਉੱਤੇ ਵਾਸ਼ਰੂਮ ਹੈ, ਤਾਂ ਇਹਦੇ 'ਚ ਇੱਕ ਟੱਬ ਦੀ ਪ੍ਰੋਵੀਜ਼ਨ ਵੀ ਹੈਗੀ ਆ। ਬਾਈ ਹੋਰੀ ਕਹਿੰਦੇ ਤੁਸੀਂ ਦੱਸ ਦਿਓ ਇੱਕ ਵਾਰੀ ਜ਼ਰੂਰ ਆਪਣੇ ਦਰਸ਼ਕਾਂ ਨੂੰ, ਆਪਣੇ ਭਰਾਵਾਂ ਨੂੰ, ਤਾਂ ਜੋ ਇਹਦੇ 'ਚ ਥੋੜ੍ਹਾ ਜਿਹਾ ਵੱਡਾ ਰੱਖਿਆ ਹੋਇਆ ਇਹ। ਤੇ ਇੱਕ ਚੀਜ਼ ਹੋਰ ਆ ਬਾਈ, ਤੇ ਇੱਕ ਤੁਹਾਨੂੰ ਦਿਖਾਉਣਾ, ਇਹਦੇ 'ਚ ਨਾ ਜੋ ਉੱਪਰ ਪੌੜੀਆਂ ਚੜ੍ਹਦੀਆਂ, ਜੋ ਟੌਪ 'ਤੇ ਜਾਣਗੀਆਂ, ਉਹ ਬਹੁਤ ਤਰੀਕੇ ਨਾਲ ਰੱਖੀਆਂ ਹੋਈਆਂ ਬਾਈ ਹੋਰਾਂ ਨੇ। ਪਹਿਲਾਂ ਇੱਕ ਵਾਰੀ ਨਾ ਤੁਹਾਨੂੰ ਆਪਾਂ ਆਹ ਚੀਜ਼ ਦਿਖਾ ਦਈਏ। ਬਾਹਰੋਂ ਵਿਹੜਾ ਆ ਗਿਆ ਜੀ, ਆਹ ਖੁੱਲ੍ਹਾ ਛੱਡਿਆ ਪਿਆ ਹਜੇ, ਇੱਥੇ ਕੌਲੇ ਲਾ ਕੇ ਰੱਖੇ ਪਏ ਨੇ ਉੱਧਰਲੇ ਪਾਸੇ ਬਾਹਰਲੇ। ਆਹ ਬਰਾਂਡੇ ਆ ਗਏ, ਬਰਾਂਡੇ ਤੇ ਗੋਲਾਈ ਵਗੈਰਾ ਬਹੁਤ ਸੋਹਣੀ ਦਿੱਤੀ ਹੋਈ ਹੈ ਬਾਈ ਨੇ। ਫਰੰਟ ਐਲੀਵੇਸ਼ਨ ਬਹੁਤ ਸੋਹਣਾ ਕੋਠੀ ਦਾ ਤੇ ਸੀਮਤ ਜਿਹੇ ਏਰੀਏ 'ਚ ਆ ਬਾਈ। ਤੇ ਆਹ ਦੇਖੋ ਜੀ, ਪੌੜੀਆਂ ਦਾ ਜੋ ਏਰੀਆ ਇੱਧਰ ਬੈੱਡਰੂਮ ਦੇ ਵਿੱਚੋਂ ਘਟਾਇਆ ਹੋਇਆ। ਤੇ ਆਹ ਦੇਖੋ, ਬਹੁਤ ਅਲੱਗ ਤੋਂ ਇੱਕ ਸਾਈਡ 'ਤੇ ਦਿਸਦੀਆਂ ਨਹੀਂ ਹੈਗੀ ਜਦੋਂ ਆਪਾਂ ਉੱਪਰ ਚੜ੍ਹਦੇ ਹਾਂ, ਸਾਈਡ 'ਤੇ ਰੱਖੀਆਂ ਹੋਈਆਂ ਨੇ ਪਿੱਛੇ ਜਿਹੇ ਹਟਾ ਕੇ, ਕਹਿਣ ਦਾ ਮਤਲਬ। ਤੇ ਆਪਾਂ ਆ ਜਾਓ ਟੌਪ 'ਤੇ ਲੈ ਕੇ ਚੱਲਦੇ ਹਾਂ ਤੁਹਾਨੂੰ। ਤੇ ਬਹੁਤ ਸੋਹਣੀ ਕੋਠੀ ਬਣੀ ਹੋਈ ਆ ਬਾਈ। ਤੇ ਨਕਸ਼ਾ ਕਿਵੇਂ ਲੱਗਿਆ ਤੁਹਾਨੂੰ, ਸ਼ੇਅਰ ਕਰਿਓ, ਤੇ ਬਾਈ ਮਿਸਤਰੀ ਹੋਰਾਂ ਦਾ ਕੰਮ ਕਿਵੇਂ ਲੱਗਿਆ, ਬਾਈ ਠੇਕੇਦਾਰ ਭਰਾ ਦਾ। ਤੇ ਤੁਹਾਨੂੰ ਬਾਈ ਨੰਬਰ ਵੀ ਇਹਦੇ ਤੇ ਇੱਕ ਮੈਂਸ਼ਨ ਕਰਾਂਗੇ, ਤੁਸੀਂ ਗੱਲਬਾਤ ਕਰ ਸਕਦੇ ਹੋ ਕੋਠੀ ਦੇ ਰਿਲੇਟਡ ਕੋਈ ਵੀ ਕਰਨੀ ਆ।
ਤੇ ਉੱਪਰ ਆ ਜਾਓ ਜੀ, ਉੱਪਰ ਲੈ ਕੇ ਚੱਲਦੇ ਹਾਂ। ਦੇਖੋ, ਇੱਕ ਟੈਂਕੀ ਰੱਖੀ ਹੋਈ ਹੈ, ਇੱਕ ਟੈਂਕੀ ਦੀ ਪ੍ਰੋਵੀਜ਼ਨ ਨਾਲ ਹੋਰ ਦਿੱਤੀ ਹੋਈ ਹੈ ਜੀ। ਅਗਰ ਇਸ ਨੂੰ ਵੱਡੀ ਕਰਨਾ, ਵੱਡੀ ਟਿਕ ਸਕਦੀ ਹੈ। ਜੇ ਇੱਕ ਹੋਰ ਧਰਨੀ ਹੈ ਟੈਂਕੀ ਤੱਕ ਹੋਰ ਆਪਾਂ ਧਰ ਸਕਦੇ ਹਾਂ ਨਾਲ। ਤੇ ਇੱਕ ਜੀ ਜੋ ਆਹ ਦੇਖੋ, ਉੱਪਰਲੇ ਪਾਸੇ ਝੁੰਬੀ ਬਣਾਈ ਹੋਈ ਹੈ, ਬਾਹਰਲੇ ਪਾਸੋਂ ਲੁੱਕ ਦਿੰਦੀ ਹੈ ਬਹੁਤ ਸੋਹਣੀ, ਐਲੀਵੇਸ਼ਨ ਬਹੁਤ ਸੋਹਣਾ ਬਣਦਾ ਕੋਠੀ ਦਾ। ਤੇ ਇਹਦੇ ਥੱਲੇ ਵੀ ਸਟੋਰ ਦੀ ਤਰ੍ਹਾਂ ਇੱਕ ਕਮਰੇ ਜਿੰਨਾ ਏਰੀਆ ਰੱਖਿਆ ਹੋਇਆ ਤੇ ਵਰਤਣ ਚ ਆਊਗਾ, ਕੁਛ ਵੀ ਆਪਾਂ ਸਮਾਨ ਰੱਖ ਸਕਦੇ ਹਾਂ, ਘਰ ਦਾ ਕੋਈ ਵੀ ਸਮਾਨ ਆਪਾਂ ਰੱਖ ਸਕਦੇ ਹਾਂ। ਤੇ ਦੋਸਤੋ, ਕਿਵੇਂ ਲੱਗੀ ਕੋਠੀ? ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਤੇ YouTube channel ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਤੇ ਇਹੋ ਜਿਹੀਆਂ ਵੀਡੀਓ ਆਪਾਂ ਤੁਹਾਡੇ ਵਾਸਤੇ ਇਦਾਂ ਦੀਆਂ ਕੋਠੀਆਂ ਦੀਆਂ ਲੈ ਕੇ ਆਉਂਦੇ ਰਵਾਂਗੇ। ਧੰਨਵਾਦ ਜੀ।